ਦੋਨੇ ਟੀਮਾਂ ਦੇ ਕਪਤਾਨ ਇੱਥੇ ਸਟੇਜ ਦੇ ਨੇੜੇ ਆ ਜਾਣ ਤਾਂ ਜੋ ਉਹਨਾਂ ਦਾ ਜੋ ਬਣਦਾ ਮਾਣ ਸਤਿਕਾਰ।
ਸਾਡੇ ਰਜਿੰਦਰ ਸਿੰਘ ਜੀ ਸਰਪੰਚ ਸਾਹਿਬ ਉਹ ਇਨਾਮਾਂ ਦੀ ਵੰਡ ਕਰ ਦੇਣਗੇ। ਰਾਮਨਾ ਭਗਤੇ ਵਾਲਾ ਜੀ ਮੰਡੀਆਂ ਕਹਿੰਦੇ ਵੀ ਫਸਟ ਆ, ਛਪਾਰ ਸੈਕਿੰਡ ਆ, ਨੋਟ ਕਰ ਲਿਓ। ਮੰਡੀਆਂ ਫਸਟ, ਛਪਾਰ ਸੈਕਿੰਡ ਆ। ਸਾਰੇ ਕਲੱਬ ਦੇ ਮੈਂਬਰਾਂ ਦੇ ਵੀ, ਕਲੱਬ ਦੇ ਸਾਰੇ ਮੈਂਬਰਾਂ ਜੋ ਕੁਲਵੰਤ ਸਿੰਘ ਜੀ ਬੇਗੋਵਾਲ ਬਹੁਤ ਹੀ ਸਤਿਕਾਰਯੋਗ ਆ, ਉਹਨਾਂ ਨੇ ਇਨਾਮਾਂ ਦੀ ਵੰਡ ਕਰਨੀ ਆ। ਨਾਲ ਹਰਜਿੰਦਰ ਸਿੰਘ ਜੀ ਸਾਡੇ ਸਰਪੰਚ ਸਾਹਿਬ, ਦੇਵ ਸਿੰਘ ਪੰਚ ਜੰਡਾਲੀ ਵਾਲੇ ਆਪਣੇ ਸਾਥੀਆਂ ਨੂੰ ਮਿਲ ਲਓ ਜੀ ਆ ਕੇ। ਰਮਨਾ ਇੰਦਾ ਤੇ ਨਾਰ ਝੋਟ।
ਹਲੋ, ਪਹਿਲਾ ਆ ਕੇ ਫਸਟ ਪ੍ਰਾਈਜ਼ ਲੈ ਲੈਣ ਪਿੰਡ ਮੁੰਡੀਆਂ ਦੀ ਟੀਮ।
ਆ ਨਾਰ ਝੋਟ ਆ ਵੀ, ਨਾਰ ਝੋਟ, ਨਾਰ ਝੋਟ ਕਿੱਥੇ ਆਈ ਮਾੜਾ ਨਾਟ ਨਾਰ ਝੋਟ ਕਿੱਥੇ ਗਿਆ? ਨਾਰ ਝੋਟ।
ਉਹ ਰਮਣੇ ਕਿੱਥੇ ਆ?
ਹਾਂਜੀ, ਸਾਡੇ ਸਰਪੰਚ ਸਾਹਿਬ ਸਰਦਾਰ ਹਾਂ, ਕੁਲਵੰਤ ਸਿੰਘ ਸੰਧੂ, ਸਰਪੰਚ ਹਰਜਿੰਦਰ ਸਿੰਘ ਫੱਲੇਵਾਲ, ਜੀ ਪਰਸਰਾਮ ਜੀ, ਪ੍ਰੀਤਮ ਸਿੰਘ ਸੈਕਟਰੀ, ਅਰਜਨ ਸਿੰਘ ਨੰਬਰਦਾਰ, ਸਰਪੰਚ ਰਾਜਵਿੰਦਰ ਸਿੰਘ ਰਾਜਾ ਉਮਰਪੁਰਾ, ਸਰਪੰਚ ਗੁਰਦੀਪ ਸਿੰਘ ਛੰਨਾ ਤੇ ਸਾਡੇ ਸਾਰੇ ਕਲੱਬ ਮੈਂਬਰ ਗੁਲਜਿੰਦਰ ਸਿੰਘ ਔਲਖ ਤੇ ਨਾਲ ਉਹਨਾਂ ਦੇ ਜਿਹੜੇ ਵੀ ਆਪਣੇ ਯੂਨੀਅਨ ਤੋਂ ਆਏ ਸਾਥੀ ਸਾਰੇ ਇਕੱਠੇ ਹੋ ਜਾਣ ਤਾਂ ਕਿ ਅਸੀਂ ਜਿਹੜੀ ਕੱਲ੍ਹ ਨੂੰ ਅਖਬਾਰ 'ਚ ਫੋਟੋ ਦੇਣੀ ਆ ਉਹ ਕਰਵਾ ਸਕੀਏ। ਕਮਲਜੀਤ ਸਿੰਘ ਦਿਓਲ, ਬੱਬੂ ਥਰਾਜ। ਹਾਂਜੀ।
ਹਾਂਜੀ।
ਹੈਲੋ, ਆਪਾਂ ਇਨਾਮ ਤਕਸੀਮ ਕਰਨ ਜਾ ਰਹੇ ਹਾਂ। ਅੱਜ ਦੇ ਤੀਜੇ ਕਬੱਡੀ ਕੱਪ ਦੀ ਜਿਹੜੀ ਜੇਤੂ ਟੀਮ ਰਹੀ ਆ ਮੰਡੀਆਂ, ਤੇ ਸੈਕੰਡ ਛਪਾਰ ਦੀ ਟੀਮ ਰਹੀ ਆ ਬਾਬਾ ਜਿਉਣ ਦਾਸ ਕਲੱਬ ਛਪਾਰ। ਵੈਸਟ ਰਹੇ ਨੇ ਨਾੜਤੋੜ ਛਪਾਰ ਤੇ ਇੰਦਾ ਸਰਪੰਚ ਨੱਥੋੜੀ ਤੇ ਜਾਫੀ ਰਿਹਾ ਭਗਤੇ ਵਾਲਾ ਰਾਮਨਾ ਮੇਰੇ ਵੀਰੋ, ਕੇਵਲ ਭਗਤੇ ਵਾਲੇ ਦਾ ਚੇਤਾ ਖਿਡਾਰੀ ਆ, ਉਹ ਵਿੱਚ ਜਾਫੀ ਰਿਹਾ। ਅੱਜ ਦੇ ਇਸ ਕਬੱਡੀ ਕੱਪ ਦਾ ਇਨਾਮ ਵੰਡੇ ਜਾ ਰਹੇ ਨੇ। ਸਾਰੀ ਕਮੇਟੀ ਜਿਹੜੀ ਕਿਰਪਾ ਕਰਕੇ ਇਨਾਮਾਂ ਵਾਲੀ ਸਟੇਜ ਕੋਲ ਆ ਜਾਓ। ਪਹਿਲਾ ਦੂਜਾ ਇਨਾਮ ਦਿੱਤਾ ਜਾਣਾ ਛਪਾਰ ਦੀ ਟੀਮ ਗਰਾਊਂਡ ਵਿੱਚ ਆ ਜਾਓ ਜੀ। ਛਪਾਰ ਵਾਲੇ ਇਨਾਮ ਲਓ ਆਪਣਾ। ਪਹਿਲਾਂ ਛਪਾਰ ਨੂੰ ਦੇ ਦਿੰਦੇ ਹਾਂ, ਉਸ ਤੋਂ ਬਾਅਦ ਮੰਡੀਆਂ ਨੂੰ ਪਹਿਲਾ ਇਨਾਮ ਦੇਵਾਂਗੇ ਜੀ। ਛਪਾਰ ਆ ਜਾਓ ਬਈ, ਛਪਾਰ ਦੀ ਟੀਮ ਕੀ ਗੱਲ ਕਿੱਧਰ ਹੋ? ਆ ਆ ਗਿਆ ਨਾਲ ਚੋਦ ਛਪਾਰ ਸੈਕੰਡ ਆ ਜੀ। ਅੱਜ ਦੇ ਤੀਜੇ ਕਬੱਡੀ ਕੱਪ ਦੀ Kanganwal ਦੀ ਆਪਣਾ ਦੂਜਾ ਇਨਾਮ ਲੈਂਦੀ ਹੋਈ ਆ।
ਇਹਨੂੰ ਕਹਿ ਜਵਾ ਜਾਵੇ ਥੱਲੇ ਜਿਹੜੀ।
ਹਾਂਜੀ, ਦੂਜਾ ਇਨਾਮ ਛਪਾਰ, ਦੂਜਾ ਨਾਮ ਛਪਾਰ। ਫਸਟ ਮੰਡੀਆਂ, ਮੰਡੀਆਂ ਫਸਟ ਜੀ। ਉਹ ਸੀ ਆ ਦੇਖ ਮੰਡੀਆਂ ਫਸਟ ਆ ਜੀ, ਮੰਡੀਆਂ ਫਸਟ।
ਤਾਰੀ ਤਾਰੀ ਸਰਪੰਚ ਜੀ ਕਿਰਪਾ ਕਰਕੇ ਆਜੋ, ਬਾਬੇ ਅਵਤਾਰ ਸਿੰਘ ਜੀ ਤਾਰੀ ਬਾਬਾ, ਨਾਲ ਪ੍ਰੇਮ ਝਨੇਰ ਜੀ, ਪ੍ਰੇਮ ਝਨੇਰ ਕਿਰਪਾ ਕਰਕੇ ਆਜੋ। ਪ੍ਰੇਮ ਝਨੇਰ ਤੇ ਸਾਡੇ ਬਾਬਾ ਜੀ ਤਾਰੀ ਜੀ ਆ ਫੜਾ ਦਿਓ, ਆ ਕੱਪ ਫੜਾਓ ਜੀ ਖਿਡਾਰੀਆਂ ਨੂੰ, ਜਰਨੈਲ ਫੜ ਲਾ। ਪਹਿਲਾ ਨਾਮ ਤਾੜੀ ਮਾਰ ਦਿਓ ਜੀ ਮੰਡੀਆਂ ਦੀ ਟੀਮ। ਬਾ ਖਿੱਚ ਲਓ ਜੀ ਬਿੰਦਰਾ ਜੀ। Thank you ਜੀ। ਫਸਟ ਮੰਡੀਆਂ ਤੇ ਹੁਣ ਬਸ ਰੇਡਰ ਤੇ ਜਾਫੀ ਦੇ ਸਕੂਟਰ ਆ, ਸਕੂਟਰ ਲਾ ਲਓ ਜੀ। ਗੋਲੂ ਸਕੂਟਰ ਨੇੜੇ ਹੋ ਜਾ ਤੂੰ ਵੀ। ਸਕੂਟਰ ਉੱਪਰ ਹੀ ਜੋਤੀ, ਸਕੂਟਰ ਉੱਪਰ ਹੀ ਦੇਣੇ ਆ। ਬਸ ਠੀਕ ਹੈ ਜੀ। ਨਾੜ ਤੋਂ ਉੱਤੇ ਇੰਦਾ ਸਰਪੰਚ ਆ ਜੀ ਰਾਮਨਾ ਤਖਤੇ ਵਾਲਾ। ਆ ਪਿੱਛੇ ਨੂੰ ਹੋ ਜਾਓ, ਸਕੂਟਰ ਤੇ ਬੈਠਾ ਜਿਹੜਾ ਖਿਡਾਰੀ ਦੇਖਣਾ ਚਾਹੀਦਾ ਬਈ। ਨਾਟ ਹੋਗਾ ਉੱਪਰ ਕਿੱਧਰ ਫਿਰੀ ਜਾਂਦਾ ਤੂੰ?
ਰਾਮਨਾ ਭਗਤੇ ਵਾਲਾ ਵੈਸਟ ਜਾਫੀ, ਤਾੜੀਆਂ ਮਾਰ ਦੋ ਜੀ ਇਹਨਾਂ ਖਿਡਾਰੀਆਂ ਦੇ ਲਈ। ਰਮਨਾ, ਵਾਹ ਜੀ ਵਾਹ, ਰਮਨਾ ਵੈਸਟ ਜਾਫੀ ਆ।
ਕਰ ਦਿਆਂਗਾ ਜਾਂ ਪੁੱਛ ਕੇ ਜਾਂ ਜਾਂ ਕਹਦੇ ਹੈਪੀ ਬਾਈ ਨੂੰ ਕਹਿ ਕਰ ਦਿਆਂ।